ਫੜ ਲਈ, ਤੂੰ ਮੰਗਿਆ ਸੀ ਰੂੰਗਾ ਬਾਣੀਏ ਨੇ ਬਾਂਹ ਫੜ ਲਈ। ਸਾਡੀ ਰੋਵੇ ਅੰਬ ਨੂੰ ਚਾਚਾ ਤੂੰ ਕਾਦਾ ਪਟਵਾਰੀ।
ਹਾਂਜੀ, ਗੁੱਡ ਮਾਰਨਿੰਗ, ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ ਸਾਡੇ ਨਵੇਂ ਬਲੌਗ ਦੇ ਵਿੱਚ।
ਹਾਂਜੀ, ਗੁੱਡ ਮਾਰਨਿੰਗ, ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ ਸਾਡਾ ਨਵੇਂ ਬਲੌਗ ਦੇ ਵਿੱਚ।
ਤੇ ਬਲੌਗ ਸ਼ੁਰੂਆਤ ਕਰ ਰਹੇ ਹਾਂ ਅਸੀਂ ਘਰ ਤੋਂ ਅੱਜ।
ਬਲੌਗ ਦੀ ਸ਼ੁਰੂਆਤ ਕਰ ਰਹੇ ਹਾਂ ਆਪਾਂ ਬਾਲਕੋਨੀ 'ਚ ਚਾਹ ਦਾ ਕੱਪ ਖਤਮ ਕਰਕੇ, ਲੌਬੀ 'ਚੋਂ ਚਾਹ ਦਾ ਖਤਮ ਕਰਕੇ, ਚਾਹ ਦਾ ਕੱਪ ਖਤਮ ਕਰਕੇ।
ਬਾਲਕੋਨੀ ਚੋਂ, ਲੌਬੀ ਚੋਂ, ਬਦਤਮੀਜ਼ ਲੜਕੇ।
ਤੇ ਰਾਤ ਬੋਲੀਆਂ ਦਾ ਮੈਂ ਪਾਉਣ ਲੱਗੀ ਸੀ, ਪਰ ਉਹ ਠੁੱਸ ਮੋਸੀ ਹੋ ਗਈ ਕਿਉਂਕਿ ਸਾਹ ਜ਼ਿਆਦਾ ਚੜ ਰਿਹਾ ਸੀ, ਤਾਂ ਮੈਨੂੰ ਲੱਗਿਆ ਤੁਹਾਨੂੰ ਸਮਝ ਹੀ ਨਹੀਂ ਆਉਣੀ।
ਹੂੰ ਹੂੰ ਹੂੰ
ਤਾਂ ਅੱਜ ਆਪਾਂ ਫਿਰਦੇ ਫਿਰਦੇ ਬੋਲੀਆਂ ਦਾ ਬਲੌਗ ਨਾਲ ਨਾਲ ਹੀ ਬਣਾ ਲਾਂਗੇ, ਨਾਲ ਨਾਲ ਹੀ ਪਾਈ ਚੱਲੂਗੀ।
ਹਾਂ, ਤੇ ਨਾਲ ਨਾਲ
ਪਹਿਲੀ ਬੋਲੀ ਤੋਂ ਸ਼ੁਰੂਆਤ ਕਰਦੇ ਹੋਏ, ਨਾਨਕਾ ਤੂੰ ਜਾਈ ਬਾਬਾ ਨਾਨਕਾ, ਆਈ ਬਾਬਾ ਨਾਨਕਾ, ਨਾ ਜਾਈ ਬਾਬਾ ਨਾਨਕਾ, ਇਹੋ ਜਿਹੀਆਂ ਖੁਸ਼ੀਆਂ ਲੈ ਆਈ ਬਾਬਾ ਨਾਨਕਾ, ਇਹੋ ਜਿਹੀਆਂ ਖੁਸ਼ੀਆਂ ਲੈ ਆਈ ਬਾਬਾ ਨਾਨਕਾ।
ਠੀਕ ਹੈ, ਚੱਲ ਚੱਲ।
ਇਹ ਬੋਲੀ ਤੋਂ ਸ਼ੁਰੂਆਤ ਕੀਤੀ ਆ। ਦਿਨ ਬਾਏ ਦਿਨ ਆਪਾਂ ਜਿਹੜੀ ਬੋਲੀ ਆ ਉਹ ਪਾਈ ਜਾਣੀ ਆ ਨਾਨਕਿਆਂ ਤੇ ਦਾਦਕਿਆਂ।
ਤੇ ਨਾਲ ਆਪਣਾ ਡੇਲੀ ਬਲੌਗ ਵੀ ਚੱਲੀ ਜਾਊ।
ਹਾਂ, ਨਾਲ ਆਪਣਾ ਡੇਲੀ ਬਲੌਗ ਵੀ ਚੱਲੀ ਜਾਊਗਾ।
ਚਲੋ ਹੁਣ ਚਾਹ ਪਾਣੀ ਪੀ ਕੇ ਤਿਆਰ ਤੁਰ ਹੋ ਕੇ ਆਪਾਂ ਚੱਲਦੇ ਹਾਂ ਟਾਈਮ ਨਾਲ ਅੱਜ ਕੰਮ ਤੇ।
ਠੀਕ ਠੀਕ। ਤੇ because ਕੰਮ ਬਹੁਤ ਜ਼ਿਆਦਾ ਨੇ, ਕਿਉਂਕਿ ਇਸ ਤੋਂ ਬਾਅਦ ਆਪਾਂ ਜੁਝਾਰ ਦੇ ਬਰਥਡੇ ਦੀ ਵੀ ਡਿਸਕਸ਼ਨ ਕਰਨੀ ਹੈਗੀ, ਮਨਾਉਣਾ ਜਾਂ ਨਹੀਂ ਮਨਾਉਣਾ, ਕੀ ਕਰਨਾ ਜਾਂ ਨਹੀਂ ਕਰਨਾ।
ਫੇਰ 9 ਵੱਜ ਗਏ ਯਾਰ, ਕਰਨੀ ਹੈਗੀ ਵੀ ਉਹਦਾ ਕਿਵੇਂ ਸਰ।
ਚਲੋ।
ਹਾਂਜੀ, ਰੈਡੀ ਸ਼ੈਡੀ ਹੋ ਗਏ ਆਪਾਂ, ਮਨਪ੍ਰੀਤ ਵੀ ਤਿਆਰ ਆ ਤੇ ਆਪਾਂ ਵੀ ਤਿਆਰ ਆ। ਤੇ ਅੱਜ ਆਪਾਂ ਜੁਝਾਰ ਨੂੰ ਨਵਾਇਆ, 2 ਦਿਨਾਂ ਬਾਅਦ ਨਵਾਉਣੇ ਆਪਾਂ, ਤਾਂ ਕਰਕੇ ਆਪਾਂ ਹੋ ਗਏ ਅੱਜ ਥੋੜ੍ਹੇ ਲੇਟ ਤੇ ਬਸ ਚੱਲਦੇ ਆ। ਮਨਪ੍ਰੀਤ ਆ ਜਾ ਯਾਰ, ਉਹ ਫਿਰਦੀ ਆ ਉੱਪਰ, ਛੇਤੀ ਆ ਜਾ ਯਾਰ। ਤੇ ਜੁਝਾਰ ਦੇ ਬਰਥਡੇ 'ਚ ਰਹਿ ਗਏ ਥੋੜ੍ਹੇ ਦਿਨ ਹਨਾ, ਸੋਚ ਰਹੇ ਹਾਂ ਵੀ ਕਿਵੇਂ ਕਰੀਏ ਤੇ ਕਿਵੇਂ ਮਨਾਇਆ ਜਾਵੇ, ਰਾਏ ਮਸ਼ਵਰਾ ਕਰਦੇ ਹਾਂ, ਤੁਹਾਡੇ ਸਾਰਿਆਂ ਨਾਲ ਵੀ ਸ਼ੇਅਰ ਕਰਾਂਗੇ ਹਨਾ ਵੀ ਆਪਾਂ ਕਿੱਦਾਂ ਮਨਾਉਣਾ, ਕਿਵੇਂ ਮਨਾਉਣਾ ਗਾ। ਤੇ ਡੈਡੀ ਨੂੰ ਚਾਬੀ ਭਾਲ ਕੇ ਦੇ ਦਿਓ ਯਾਰ ਕੋਈ। ਡੈਡੀ ਪੱਗ ਠੀਕ ਕਰੋ ਉੱਪਰੋਂ, ਡੈਡੀ ਪੱਗ ਠੀਕ ਕਰੋ ਉੱਪਰੋਂ। ਚਲੋ ਹੁਣ ਆਪਾਂ ਰੋਟੀ ਪਾਣੀ ਖਾ ਕੇ ਫਿਰ ਚੱਲਦੇ ਹਾਂ। ਹਾਂਜੀ, ਰੋਟੀ ਪਾਣੀ ਖਾ ਕੇ ਤਿਆਰ ਫਿਆਰ ਹੋ ਕੇ ਆਪਾਂ ਆ ਗਏ ਸੀਗੇ।
ਜੁਝਾਰ ਸੌਂ ਗਿਆ।
ਜੁਝਾਰ ਗਿਆ ਸੌਂ ਹੁਣ।
ਤੇ ਬਾਕੀ ਅੱਜ ਥੋੜਾ ਜਿਹਾ ਆਏ ਸੀਗਾ ਵੀ ਜੁਝਾਰ ਨੂੰ ਆਪਾਂ ਨਵਾਉਣਾ ਸੀਗਾ, ਤੇ 2 ਦਿਨ ਹੋ ਗਏ, ਹੁਣ ਤੀਜੇ ਦਿਨ ਨਵਾਉਣੇ ਹੁੰਦੇ ਆ ਇਹਨੂੰ, ਵੀ ਠੰਡ ਆ ਗਈ ਨਾ, ਵੀ ਚੱਲ ਤੀਜੇ ਦਿਨ ਨਵਾ ਦਿਆ ਕਰਾਂਗੇ।
ਹੂੰ ਹੂੰ
ਤਾਂ ਅੱਜ ਥੋੜਾ ਜਿਹਾ ਆਪਾਂ ਪਹਿਲਾਂ ਆਗੇ, ਅੱਗੇ ਤਾਂ ਆਪਾਂ ਵਾਹਲਾ ਲੇਟ ਹੁੰਦੇ ਹਾਂ। ਮੈਨੂੰ ਲੱਗਦਾ ਅੱਜ ਉਦੋਂ ਵੀ ਲੇਟ, 11 ਵੱਜ ਗਏ।
ਹੋਰ
ਪਤਾ ਨਹੀਂ ਕਿਉਂ ਜਵਾਕ ਨਾਲ ਸਾਰੇ ਜਾਣੇ ਦੱਸਿਓ ਵੀ ਹਰੇਕ ਨਾਲ ਹੀ ਐ ਹੁੰਦਾ ਗਾ।
ਐ ਨਾ ਵੀਰੇ, ਲੇਟ ਉੱਠਦਾ ਨਾ ਜੁਝਾਰ।
ਹਾਂ, ਜੁਝਾਰ ਥੋੜਾ ਜਿਹਾ ਲੇਟ ਉੱਠਦਾ ਗਾ ਨਾ, ਫਿਰ ਇਹਦੀ ਨੀਂਦ ਸਾਨੂੰ ਐ ਹੁੰਦਾ ਖਰਾਬ ਨਾ ਕਰੀਏ, ਤੇ ਚਲੋ ਕੋਈ ਗੱਲ ਨਹੀਂ, ਥੋੜਾ ਸਮਾਂ ਹੈਗਾ, ਇਹ ਤੋਂ ਬਾਅਦ ਨੈਕਸਟ ਜਿਹੜੇ ਅਗਲੇ ਸਿਆਲ ਹੋਣਗੇ ਉਦੋਂ ਨੂੰ ਇਹ ਸਹੀ ਹੋ ਜਾਊਗਾ, ਵੱਡਾ ਹੋ ਜਾਊਗਾ ਥੋੜਾ ਜਿਹਾ।
ਹਾਂ।
ਤੇ ਬਾਕੀ ਇਹਦਾ ਜਨਮ ਦਿਨ ਆਉਣਾ, ਜਨਮ ਦਿਨ ਮਨਾਈਏ ਜਾਂ ਨਾ ਮਨਾਈਏ, ਮੈਂ ਤਾਂ ਕੱਲ ਨੂੰ ਸੋਚਾਂਗੇ, ਇਹ ਰਾਏ ਆਪਾਂ ਕੱਲ ਨੂੰ ਕਰਾਂਗੇ ਵੀ ਕਿਵੇਂ ਕਰਨਾ ਕੀ ਕਰਨਾਗਾ। ਕੇਰਾਂ ਆਪਣੀਆਂ ਸੱਚ ਆਪਣੇ ਘਰੋਂ ਗੱਲ ਸਟਾਰਟ ਹੋਈ ਸੀ ਨਾਨਕੇ ਦਾਦਕੇ ਬੋਲੀਆਂ ਤੇ।
ਹੂੰ।
ਤੇ ਇੱਕ ਨਾਨਕਿਆਂ ਤੇ ਵੀ ਦਾਦਕਿਆਂ ਤੇ ਵੀ ਮਿਕਸ ਬੋਲੀਆਂ ਮੈਂ ਤੁਹਾਨੂੰ ਦੱਸ ਦੂੰਗੀ।
ਹੂੰ।
ਜਿਵੇਂ ਨਾਨਕਿਆਂ ਤੇ ਤਵਾ ਲਾਉਣ ਵਾਲੀ ਬੋਲੀ ਆ ਬਾਈ, ਮੈਨੂੰ ਇਹ ਤੁਰ ਫਿਰ ਕੇ ਬਣਾਉਣੀ ਪਊ ਕਿਉਂਕਿ ਜੁਝਾਰ ਟਿਕਦਾ ਨਹੀਂ ਹੈਗਾ, ਫਿਰ ਇਹ ਰੋਣ ਲੱਗ ਜਾਂਦਾ ਜੇ ਇਹਨੂੰ ਇਕੱਲੇ ਨੂੰ ਛੱਡਦੇ ਆਂਗੇ, ਠੀਕ ਆ।
ਹੂੰ। ਹੂੰ।
ਜਿਵੇਂ ਨਾਨਕਿਆਂ ਤੇ ਤਵਾ ਲਾਉਣ ਵਾਲੀ ਬੋਲੀ ਆ, ਨਾਨਕੇ ਆਏ ਨੇ ਜੀ ਨਾਨਕੇ ਆਏ ਨੇ, ਨਾਨਕੇ ਆਏ ਨੇ ਜੀ ਨਾਨਕੇ ਆਏ ਨੇ, ਬੋਲੀਆਂ ਨਾ ਆਉਣ ਮੁੰਡੇ ਰੈਂਟ ਤੇ ਲਿਆਏ ਨੇ, ਬੋਲੀਆਂ ਨਾ ਆਉਣ ਮੁੰਡੇ ਰੈਂਟ ਤੇ ਲਿਆਏ ਨੇ। ਇਹ ਬੋਲੀ ਤੁਸੀਂ ਪਾ ਸਕਦੇ ਹੋ ਨਾਨਕਿਆਂ ਤੇ ਤਵਾ ਲਾ ਕੇ, ਠੀਕ ਹੈ।
ਹਾਂ।
ਤੇ ਅੱਗੋਂ ਨਾਨਕੇ ਕਹਿ ਸਕਦੇ ਨੇ ਨਾਨਕੇ ਆਏ ਨੇ ਜੀ ਨਾਨਕੇ ਆਏ ਨੇ, ਬੋਲੀਆਂ ਵੀ ਆਉਣ ਬਸ ਭੰਗੜੇ ਲਈ ਲਿਆਏ ਨੇ। ਇਹ ਤੁਸੀਂ ਕਹਿ ਸਕਦੇ ਹੋ, ਨਾਨਕੇ ਆਏ ਨੇ ਜੀ ਨਾਨਕੇ ਆਏ ਨੇ, ਬੋਲੀਆਂ ਵੀ ਆਉਣ ਇਹ ਤਾਂ ਭੰਗੜੇ ਲਈ ਲਿਆਏ ਨੇ। ਆਹ ਆਪਾਂ ਜਿਹੜਾ ਹੈਗਾ ਗਾ ਨਾਨਕੇ ਦਾਦਕੇ ਇੱਕ ਦੂਜੇ ਤੇ ਬੋਲੀ ਪਾ ਸਕਦੇ ਆ, ਬਹੁਤ ਸੋਹਣੀ ਬੋਲੀ ਆ। ਲਓ ਹੁਣ ਆਪਾਂ ਬੁਟੀਕ ਤੇ ਪਹੁੰਚਣ ਵਾਲੇ ਆ, ਪਹੁੰਚ ਜਾਈਏ ਕੇਰਾਂ, ਫਿਰ ਨੈਕਸਟ ਬੋਲੀਆਂ ਦਾ ਸਿਲਸਿਲਾ ਜਿਹੜਾ ਤੁਹਾਡੇ ਨਾਲ ਫਿਰਦੇ ਤੁਰਦੇ ਐਂ ਪੂਰਾ ਕਰਨਾ ਪਿਆ ਕਰੂ ਸਾਨੂੰ।
ਹਾਂਜੀ।
ਬਸ ਇਹ ਤੁਹਾਨੂੰ ਹੁਣ ਬਲੌਗ ਸਾਰਾ ਦੇਖਣਾ ਵੀ ਪਿਆ ਕਰੂ। ਮੈਂ ਤੁਹਾਨੂੰ ਇੱਕ ਗੱਲ ਵੀ ਦੱਸਦੀ।
ਹੂੰ।
ਚਲੋ ਰਿੱਕੀ ਪਹੁੰਚੀਏ ਕੇਰਾਂ ਆਪਾਂ ਬੁਟੀਕ ਤੇ।
ਠੀਕ ਆ। ਹੂੰ। ਹੂੰ।
ਨਾਨਕੇ ਦਾਦਕੇ ਦੀ ਬੋਲੀ ਆ ਗਈ। ਆਪਾਂ ਬੁਟੀਕ ਦੇ ਐਂਟਰ ਹੋਣ ਤੋਂ ਪਹਿਲਾਂ ਇੱਕ ਬੋਲੀ ਪਾ ਦਈਏ, ਠੀਕ ਆ, ਨਾਨਕੇ ਤੇ ਦਾਦਕਿਆਂ ਦੀ।
ਹੂੰ।
ਜਿਵੇਂ ਨਾਨਕੇ ਕਹਿੰਦੇ ਨੇ, ਦਾਦਕਿਆਂ ਦੀ ਕੁੜਕੁੜ ਸੁਣ ਕੇ, ਦਾਦਕਿਆਂ ਦੀ ਕੁੜਕੁੜ ਸੁਣ ਕੇ ਅਸੀਂ ਨੀ ਮੰਨਦੇ ਹਾਰ ਜੀ, ਸੱਜ ਤੋੜ ਦਿਆਂਗੇ ਚਾਰ ਜੀ, ਸੱਜ ਤੋੜ ਦਿਆਂਗੇ, ਤੋੜ ਦੇ ਚਾਰ ਜੀ, ਸੱਜ ਤੋੜ ਦਿਆਂਗੇ। ਸਾਹ ਚੜ ਜਾਂਦਾ ਰਿੱਕੀ ਮੇਰਾ।
ਚੱਲ ਕੋਈ ਨੀ।
ਹੁਣ ਮੈਂ ਇਹ ਹੋ ਗਿਆ ਨਾ, ਆਪਾਂ ਉਹ ਨਹੀਂ ਕਰਦੇ ਹੈਗੇ।
ਲੈ ਆ ਜਾ। ਚੱਲ ਕੋਈ ਨੀ।
ਚੱਲ ਹੁਣ ਅੱਗੋਂ ਦਾਦਕੇ ਕਹਿੰਦੇ ਨੇ, ਹੋਰਾਂ ਨੇ ਦਿੱਤੀਆਂ ਕੱਲੀਆਂ ਸਲਾਮੀਆਂ, ਤੁਸੀਂ ਭਰੀ ਐ ਸ਼ੱਕ ਨਾਨਕਿਓ, ਤੁਹਾਡਾ ਸੱਜ ਤੋੜਨੇ ਦਾ ਹੱਕ ਨਾਨਕਿਓ, ਸੋ ਜਾ ਤੁਹਾਡਾ ਸੱਜ ਤੋੜਨੇ ਦਾ ਹੱਕ ਨਾਨਕਿਓ। ਇਹ ਨਾਨਕੇ ਦਾਦਕਿਆਂ ਦੀ ਬੋਲੀ ਸੀ। ਪਹਿਲਾਂ ਨਾਨਕਿਆਂ ਨੇ ਪਾਈ, ਫਿਰ ਦਾਦਕਿਆਂ ਨੇ ਪਾਈ, ਠੀਕ ਆ, ਮੋੜ ਸੀਗਾ ਇੱਕ ਤਰ੍ਹਾਂ ਦਾ।
ਠੀਕ ਆ।
ਤੇ ਹੁਣ ਆਪਣੀ ਇਹ ਬੋਲੀ ਹੋ ਗਈ, ਆਪਾਂ ਅੰਦਰ ਜਾ ਕੇ ਦੇਖ ਲਈਏ ਆਪਣਾ ਕੀ ਕਾਰੋਬਾਰ ਆ, ਕਿਵੇਂ ਆ।
ਆਪਣੀ ਏਜੰਸੀ ਜਿਹੜੀ ਲੱਗੀ ਵੀ ਆ, ਅੰਦਰੋਂ ਬਾਹਰ ਕੱਢਦੇ ਆ।
ਏਜੰਸੀ ਲੱਗੀ ਹੋਈ ਆ, ਅੱਜ ਤੁਹਾਨੂੰ ਦਿਖਾਉਣੇ ਆ ਏਜੰਸੀ। ਅੱਖ ਤਾਂ ਤੇਰੀ ਗੋਲ ਮਾਮੀਏ, ਅੱਖ ਤਾਂ ਤੇਰੀ ਗੋਲ ਮਾਮੀ, ਮੱਥਾ ਤੇਰਾ ਝੁੰਗਾ ਬਾਣੀਏ ਨੇ ਬਾਂਹ। ਇਹ ਮਾਮੀ ਦੇ ਬੋਲੀ ਆ ਸਪੈਸ਼ਲੀ, ਮੈਂ ਨਾਨਕਿਆਂ ਦਾਦਕਿਆਂ ਦੀਆਂ ਬੋਲੀਆਂ ਪਾ ਰਹੀ ਆ। ਤੁਹਾਨੂੰ ਕੋਈ ਆਉਂਦੀ ਆ ਨਾਨਕਿਆਂ ਦਾਦਕਿਆਂ ਦੀਆਂ ਬੋਲੀਆਂ? ਠੀਕ ਹੈ, ਇੱਕ ਤੁਸੀਂ ਇਹ ਬੋਲੀ ਪਾ ਸਕਦੇ ਹੋ ਗਾਇਸ। ਫਿਰ ਅੱਗੋਂ ਪਤਾ ਮਾਮੀ ਜਵਾਬ ਕੀ ਦਿੰਦੀ ਹੈ ਇਹ ਬੋਲੀ ਦਾ? ਤੂੰ ਤਾਂ ਕੁੜੀਏ ਬੋਲੀ ਪਾਈ ਮੇਰੇ ਕਾਲਜੇ ਸੁਰੀ ਚਲਾਈ, ਤੂੰ ਤਾਂ ਕੁੜੀਏ ਬੋਲੀ ਪਾਈ ਮੇਰੇ ਕਾਲਜੇ ਸੁਰੀ ਚਲਾਈ।
ਮਾਂ ਤੇਰੀ ਨੂੰ ਲੈ ਗਏ ਡਾਕੂ, ਤੈਨੂੰ ਕਰਨ ਕਸਾਈ ਨੀ, ਬਹਿ ਜਾ ਚੁੱਪ ਕਰਕੇ, ਮੁੜ ਬੋਲੀ ਨਾ ਪਾਈ ਨੀ, ਬਹਿ ਜਾ ਚੁੱਪ ਕਰਕੇ, ਮੁੜ ਬੋਲੀ ਨਾ ਪਾਈ ਨੀ, ਬਹਿ ਜਾ ਚੁੱਪ ਕਰਕੇ। ਇੱਕ ਆਹ ਹੁੰਦੀ ਆ, ਜੇ ਮਾਮੀ ਤੈਨੂੰ ਨੱਚਣਾ ਨਹੀਂ ਆਉਂਦਾ, ਜੇ ਮਾਮੀ ਤੈਨੂੰ ਨੱਚਣਾ ਨਹੀਂ ਆਉਂਦਾ, ਡਿੱਗ ਪੈ ਸਾਡੇ ਚਰਨੀਂ, ਰੀਸ ਦਰਿਆਵਾਂ ਦੀ, ਕੀ ਛੱਪੜਾਂ ਨੇ ਕਰਨੀ ਰੀਸ ਦਰਿਆਵਾਂ ਦੀ, ਕੀ ਛੱਪੜਾਂ ਨੇ ਕਰਨੀ ਰੀਸ ਦਰਿਆਵਾਂ ਦੀ। ਫਿਰ ਅੱਗੋਂ ਮਾਮੀ ਇਸ ਗੱਲ ਦਾ ਜਵਾਬ ਦਿੰਦੀ ਹੁੰਦੀ ਆ, ਤੂੰ ਤਾਂ ਕੁੜੀਏ ਬੋਲੀ ਪਾਈ, ਤੂੰ ਤਾਂ ਕੁੜੀਏ ਬੋਲੀ, ਸਾਡੀ ਕਰਤੀ ਹਾਨੀ ਨੀ ਤੇਰੇ ਨਾਲੇ ਦੀ, ਪਾ ਦਾਂ ਬੋਕ ਦੇ ਗਾਨੀ ਨੀ ਤੇਰੇ ਨਾਲੇ ਦੀ, ਪਾ ਦਾਂ ਬੋਕ ਦੇ ਗਾਨੀ ਨੀ ਤੇਰੇ ਨਾਲੇ ਦੀ। ਕੈਸੀ ਲੱਗੀ? ਬਹੁਤ ਬੋਲੀਆਂ ਆਉਂਦੀਆਂ, ਮੈਂ ਤੁਹਾਨੂੰ ਇਹ ਸਾਰੀਆਂ ਸੁਣਾਊਂ। ਫਿਰ ਜਿਹੜੀ ਜਦੋਂ ਦਾਦਕੇ, ਫਿਰ ਜਦੋਂ ਨਾਨਕੇ ਇਹ ਗੱਲ ਦਾ ਮੋੜ ਦਿੰਦੇ ਆ, ਹਨਾ, ਫਿਰ ਦਾਦਕੇ ਫਿਰ ਇਹ ਗੱਲ ਦਾ ਮੋੜ ਦਿੰਦੇ ਆ। ਤੂੰ ਤਾਂ ਕੁੜੀਏ ਬੋਲੀ ਪਾਈ, ਤੂੰ ਤਾਂ ਕੁੜੀਏ ਬੋਲੀ, ਮੇਰੇ ਕਾਲਜੇ ਛੁਰੀ ਚਲਾਈ, ਮੇਰਾ ਨਿਕਲ ਗਿਆ ਹਾਸਾ ਨੀ ਤੇਰੇ ਮੂੰਹ ਵਰਗਾ, ਮੇਰੀ ਜੁੱਤੀ ਦਾ ਪਾਸਾ ਨੀ ਤੇਰੇ ਮੂੰਹ ਵਰਗਾ, ਮੇਰੀ ਜੁੱਤੀ ਦਾ ਪਾਸਾ ਨੀ ਤੇਰੇ ਮੂੰਹ ਵਰਗਾ। ਫਿਰ ਮੋੜ ਆਉਂਦਾ ਇੱਕ ਬੋਲੀ ਦਾ। ਤੂੰ ਤਾਂ ਕੁੜੀਏ ਬੋਲੀ ਪਾਈ, ਮੇਰੇ ਕਾਲਜੇ ਛੁਰੀ ਚਲਾਈ, ਮੇਰਾ ਨਿਕਲ ਗਿਆ ਹਾਸਾ ਨੀ ਤੇਰੇ ਮੂੰਹ ਵਰਗਾ, ਮੁੰਡੇ ਖਾਣ ਪਤਾਸਾ ਨੀ ਤੇਰੇ ਮੂੰਹ ਵਰਗਾ, ਮੁੰਡੇ ਖਾਣ ਪਤਾਸਾ ਨੀ ਤੇਰੇ ਮੂੰਹ ਵਰਗਾ, ਮੁੰਡੇ ਖਾਣ ਪਤਾਸਾ।
ਲੈ ਲੈ, ਜਲਦੀ ਲੈ।
ਪਰੀਆਂ ਵਰਗਾ ਰੂਪ ਮਾਮੀ ਦਾ, ਪਰੀਆਂ ਵਰਗਾ ਰੂਪ ਮਾਮੀ ਦਾ।
ਪਰੀਆਂ ਵਰਗਾ ਰੂਪ ਮਾਮੀ ਦਾ।
ਹਾਂ, ਨੈਕਸਟ। ਚਲੋ ਚਲੋ, ਦੱਸੋ ਦੱਸੋ। ਆਉਂਦੀ ਹੋਊ। ਇਹ ਉਹ ਬੋਲੀ ਆ, ਮਾਮੀ ਦੇਖਣ ਨੂੰ ਮਾਮਾ ਐਨਕਾਂ ਮੰਗੇ। ਪਰੀਆਂ ਵਰਗਾ ਰੂਪ ਮਾਮੀ ਦਾ, ਦੂਰ ਖੜ੍ਹੇ ਨੂੰ ਡੰਗੇ ਨੀ ਮਾਮੀ ਦੇਖਣ ਨੂੰ, ਮਾਮਾ ਐਨਕਾਂ ਮੰਗੇ ਨੀ ਮਾਮੀ ਦੇਖਣ ਨੂੰ, ਮਾਮਾ ਐਨਕਾਂ ਮੰਗੇ ਨੀ ਮਾਮੀ ਦੇਖਣ ਨੂੰ। ਇਹ ਬੋਲੀ ਐਂ ਵੀ ਪਾ ਸਕਦੇ ਆ, ਪਰੀਆਂ ਵਰਗਾ ਰੂਪ ਭੂਆ ਦਾ, ਪਰੀਆਂ ਵਰਗਾ ਰੂਪ ਭੂਆ ਦਾ, ਦੂਰ ਖੜ੍ਹੇ ਨੂੰ ਡੰਗੇ ਨੀ ਭੂਆ ਦੇਖਣ ਨੂੰ, ਫੁੱਫੜ ਐਨਕਾਂ ਮੰਗੇ ਨੀ ਭੂਆ ਦੇਖਣ ਨੂੰ, ਫੁੱਫੜ ਐਨਕਾਂ ਮੰਗੇ ਨੀ ਭੂਆ ਦੇਖਣ ਨੂੰ। ਇੱਕ ਆਹ ਵੀ ਹੁੰਦਾ, ਇੱਕ ਆਉਂਦੀ ਕੁੜੀਏ ਜਾਂਦੀ ਕੁੜੀਏ, ਆਉਂਦੀ ਕੁੜੀਏ ਜਾਂਦੀ ਕੁੜੀਏ, ਚੱਕ ਲਿਆ ਬਾਜ਼ਾਰ ਵਿੱਚੋਂ ਪੌੜੀ, ਨੀ ਰਾਤੀਂ ਮਾਮੀ ਕੰਧ ਟੱਪ ਗਈ, ਮੋੜੀਂ ਮੋੜੀਂ ਵੇ ਮਾਮਿਆ ਮੋੜੀਂ, ਰਾਤੀਂ ਮਾਮੀ ਕੰਧ ਟੱਪ ਗਈ, ਮੋੜੀਂ ਮੋੜੀਂ ਵੇ ਮਾਮਿਆ ਮੋੜੀਂ, ਰਾਤੀਂ ਮਾਮੀ ਕੰਧ ਟੱਪ ਗਈ। ਇੱਕ ਹੋਰ ਹੁੰਦੀ ਆ, ਉਹ ਫਿਰ ਨਾਨਕੇ ਐਂ ਕਹਿ ਦਿੰਦੇ ਆ, ਇਹ ਆਉਂਦੀ ਕੁੜੀਏ ਜਾਂਦੀ ਕੁੜੀਏ, ਚੱਕ ਲਿਆ ਬਾਜ਼ਾਰ ਵਿੱਚੋਂ ਪੌੜੀ, ਵੀ ਰਾਤੀਂ ਭੂਆ ਕੰਧ ਟੱਪ ਗਈ, ਮੋੜੀਂ ਮੋੜੀਂ ਵੇ ਫੁੱਫੜਾ ਮੋੜੀਂ। ਐਂ ਵੀ ਕਹਿ ਸਕਦੇ ਆ ਬੋਲੀ ਚ ਆਪਾਂ। ਫਿਰ ਨਾਨਕੇ ਫਿਰ ਦਾਦਕਿਆਂ ਤੇ ਪਾ ਦਿੰਦੇ ਆ। ਆਉਂਦੀ ਕੁੜੀਏ ਜਾਂਦੀ ਕੁੜੀਏ, ਆਉਂਦੀ ਕੁੜੀਏ ਜਾਂਦੀ ਕੁੜੀਏ, ਚੱਕ ਲਿਆ ਬਾਜ਼ਾਰ ਵਿੱਚੋਂ ਆਰੀ, ਵੀ ਚਾਚੀ ਚਾਚੀ ਸਾਡੀ ਰੋਵੇ ਅੰਬ ਨੂੰ, ਚਾਚਾ ਤੂੰ ਕਾਹਦਾ ਪਟਵਾਰੀ, ਚਾਚੀ ਸਾਡੀ ਰੋਵੇ ਅੰਬ ਨੂੰ। ਇਹ ਵੀ ਹੁੰਦਾ।
ਫਿਰ ਜਦੋਂ ਇਹ ਬੋਲੀ ਪਾਉਂਦੇ ਆ ਚਾਚੀ ਤੇ ਦਾਦਕਿਆਂ ਤੇ, ਫਿਰ ਉਹ ਕਹਿ ਦਿੰਦੇ ਆ, ਉਹ ਪਾ ਦਿੰਦੇ ਆ ਮੂਹਰੋਂ ਬੋਲੀ, ਮੋੜ ਦਿੰਦੇ ਹੁੰਦੇ ਆ।
ਹਾਂਜੀ। ਕਿਹੜੀ ਬੋਲੀ ਦਾ?
ਆਉਂਦੀ ਕੁੜੀਏ ਜਾਂਦੀ ਕੁੜੀਏ, ਚੱਕ ਲਿਆ ਬਾਜ਼ਾਰ ਵਿੱਚੋਂ ਚਾਂਦੀ।
ਹਾਂਜੀ।
ਠੀਕ ਆ, ਤੇਰੇ ਨਾਲੋਂ ਬਾਂਦਰੀ ਚੰਗੀ ਨੀ ਜਿਹੜੀ ਨਿੱਤ ਮੁਕਲਾਵੇ ਜਾਂਦੀ। ਆਉਂਦੀ ਕੁੜੀਏ ਜਾਂਦੀ ਕੁੜੀਏ, ਆਉਂਦੀ ਕੁੜੀਏ ਜਾਂਦੀ ਕੁੜੀਏ, ਚੱਕ ਲਿਆ ਬਾਜ਼ਾਰ ਵਿੱਚੋਂ ਚਾਂਦੀ, ਨੀ ਤੇਰੇ ਨਾਲੋਂ ਬਾਂਦਰੀ ਚੰਗੀ ਜਿਹੜੀ ਨਿੱਤ ਮੁਕਲਾਵੇ ਜਾਂਦੀ, ਨੀ ਤੇਰੇ ਨਾਲੋਂ ਬਾਂਦਰੀ ਚੰਗੀ। ਮੈਨੂੰ ਐ ਮਤਲਬ ਕਿ ਘਰੇ ਸਾਡੇ ਘਰਾਂ 'ਚ ਜੇ ਵਿਆਹ ਹੁੰਦਾ ਕਿਤੇ, ਨਾਨਕ ਛੱਕ ਭਰਨ ਜਾਂਦੇ ਐ, ਆਪਾਂ ਘਰ ਆਸ ਗੁਆਂਢ ਦੀਆਂ ਜਿਹੜੀਆਂ ਆਪਣੇ ਸਰੀਕੇ ਦੀਆਂ ਕੁੜੀਆਂ ਹੁੰਦੀਆਂ ਲੈ ਜਾਂਦੇ ਨੇ ਨਾਲ ਵਿਆਹ।
ਹਾਂਜੀ। ਹਾਂਜੀ ਹਾਂਜੀ।
ਮੇਰਾ ਪਹਿਲਾ ਨਿਯੋਤਾ ਹੁੰਦਾ ਸੀ ਵੀ ਮਨਪ੍ਰੀਤ ਨੂੰ ਪੱਕਾ ਲੈ ਕੇ ਜਾਣਾ ਵਿਆਹ ਪੱਕਾ, ਕਿਉਂਕਿ ਵੀ ਬੋਲੀਆਂ ਪਾਉਣੀਆਂ, ਵੀ ਨਾਨਕੇ ਹਾਰਨੇ ਨਹੀਂ ਚਾਹੀਦੇ।
ਬੋਲੀਆਂ।
ਜੇ ਉਧਰੋਂ ਨਾਨਕੇ ਆਉਂਦੇ ਫਿਰ ਮੈਨੂੰ ਘਰਾਂ ਦੇ ਬੁਲਾ ਲੈਂਦੇ ਵੀ ਮਾੜੇ ਕੰਮ ਨਿਬੇੜ ਕੇ ਜਲਦੀ ਆ ਜੀ, ਬੋਲੀਆਂ ਪਾਉਣੀਆਂ ਨੇ ਜਾਂ ਗੀਤ ਗਾਉਣੇ ਆ।
ਹਾਂਜੀ।
ਆ ਵੀ ਹੁੰਦੀ ਆ, ਆ ਵੀ ਹੁੰਦੀ ਆ। ਆਉਣ ਜਾਣ ਨੂੰ ਦੋ ਦਰਵਾਜ਼ੇ, ਆਉਣ ਜਾਣ ਨੂੰ ਦੋ ਦਰਵਾਜ਼ੇ, ਖਿਸਕ ਜਾਣ ਨੂੰ ਮੋਰੀ, ਚੱਕ ਲੋ ਮਾਮੀ ਨੂੰ, ਨਾ ਡਾਕਾ ਨਾ ਚੋਰੀ, ਚੱਕ ਲੋ ਮਾਮੀ ਨੂੰ, ਨਾ ਡਾਕਾ ਨਾ ਚੋਰੀ, ਚੱਕ ਲੋ ਮਾਮੀ ਨੂੰ। ਫਿਰ ਪਿੱਛੋਂ ਦਾਦਕੇ, ਫਿਰ ਨਾਨਕੇ ਕਹਿ ਦਿੰਦੇ ਆ, ਚੱਕ ਲੋ ਭੂਆ ਨੂੰ, ਨਾ ਡਾਕਾ ਨਾ ਚੋਰੀ, ਚੱਕ ਲੋ ਚਾਚੀ ਨੂੰ, ਨੀ ਚੱਕ ਲੋ ਤਾਈ ਨੂੰ, ਨਾ ਡਾਕਾ ਨਾ ਚੋਰੀ, ਐਂ ਕਹਿੰਦੇ ਹੁੰਦੇ ਆ। ਫਿਰ ਆ ਵੀ ਹੁੰਦਾ, ਲਿਆਈ ਲਿਆਈ ਵੇ ਦਿਖਾਣਾ ਆਰੀ, ਨਾਨਕਿਆਂ ਦੀ ਪੂਛ ਵੱਢਣੀ, ਪੂਛ ਫਸ ਗਈ ਨਾਨਕਿਆਂ ਤੁਹਾਡੀ, ਦਾਦਕਿਆਂ ਨੂੰ ਪੈ ਗਈ ਕੱਢਣੀ। ਇਹ ਵੀ ਹੁੰਦਾ।
ਇਹਦਾ ਮੋੜ ਵੀ ਹੁੰਦਾ ਗਾ ਪੂਛ ਹੁੰਦੀ ਡੰਗਰਾਂ ਦੇ ਹਨਾ।
ਹਾਂ, ਪੂਛ ਹੁੰਦੀ।
ਅਸੀਂ ਪਤਾ ਨੀ ਮੁਰੱਬਿਆਂ ਵਾਲੇ ਪਤਾ ਨੀ।
ਅਸੀਂ ਜੱਟ ਨੀ ਮੁਰੱਬਿਆਂ ਵਾਲੇ, ਪੂਛ ਹੁੰਦੀ ਡੰਗਰਾਂ ਦੇ, ਨਾਨਕੇ ਕਹਿੰਦੇ ਹੁੰਦੇ ਆ।
ਹੁੰਦੀ ਡੰਗਰਾਂ ਦੇ। ਹਾਂਜੀ।
ਫਿਰ ਨਾਨਕੇ ਆਏ ਨੇ ਵੀ ਨਾਨਕੇ ਆਏ ਨੇ, ਕੀ ਕੁਝ ਲਿਆਏ ਨੇ ਵੀ ਕੀ ਕੁਝ ਲਿਆਏ ਨੇ। ਕੁੜੇ ਲਿਆਉਣਾ ਕੀ ਸੀ, ਲਿਆਏ ਬੋਕ ਦੀਆਂ ਟੰਗਾਂ ਨੀ ਵਿੱਚ ਸ਼ਰੀਕੇ ਦੇ, ਭੋਰਾ ਭੋਰਾ ਵੰਡਾਂ ਨੀ ਵਿੱਚ ਸ਼ਰੀਕੇ ਦੇ। ਫਿਰ ਨਾਨਕੇ ਮੋੜ ਦਿੰਦੇ ਆ, ਨਾਨਕੇ ਆਏ ਆ ਵੀ ਨਾਨਕੇ ਆਏ ਆ, ਬਹੁਤਾ ਕੁਝ ਲਿਆਏ ਆ ਵੀ ਬਹੁਤਾ ਕੁਝ ਲਿਆਏ ਆ।
ਹਾਂਜੀ।
ਕਹਿੰਦੇ ਕੀ ਲਿਆਏ ਨੇ?
ਹਾਂਜੀ।
ਕਹਿੰਦੇ ਲਿਆਉਣਾ ਕੀ ਸੀ, ਲਿਆਏ ਵਿੱਚ ਸ਼ਰੀਕੇ ਦੇ ਬਹੁਤਾ ਬਹੁਤਾ, ਹਾਂ, ਲਿਆਏ ਲਿਆਏ ਭਰ ਕੇ ਪੰਡਾਂ ਨੀ ਵਿੱਚ ਸ਼ਰੀਕੇ ਦੇ, ਬਹੁਤਾ ਬਹੁਤਾ ਵੰਡਾਂ ਨੀ ਵਿੱਚ ਸ਼ਰੀਕੇ ਦੇ, ਐਂ ਕਹਿੰਦੇ ਹੁੰਦੇ ਆ।
ਹਾਂ।
ਫਿਰ ਮਾਮਾ ਮਾਮੀ ਨੂੰ ਸਮਝਾ ਲੈ, ਲੱਛਣ ਮਾੜੇ ਕਰਦੀ ਐ, ਸਾਡੇ ਵਿਹੜੇ ਦੇ ਵਿੱਚ ਜਾਮਣ, ਉਹ ਜਾਮਣ ਤੇ ਚੜ੍ਹਦੀ। ਇਹ ਵੀ ਹੁੰਦਾ। ਫਿਰ ਹੁੰਦਾ, ਨਿੱਕੀ ਮਾਮੀ ਨਿਕਲ ਚੱਲੀ ਕੱਛ ਚ ਲੈ ਕੇ ਪੱਲੀ, ਗਵਾਂਢੀਓ ਚੋਰੀ ਚੋਰੀ ਚੱਲੀ।
ਹਾਂ, ਇਹ ਵੀ ਪਾਉਂਦੇ ਹੁੰਦੇ ਆ।
ਇਹ ਵੀ ਫਿਰ ਉਹ ਮੋੜ ਦਿੰਦੀ ਹੁੰਦੀ ਆ, ਨਿੱਕੀ ਭੂਆ ਨਿਕਲ ਚੱਲੀ ਕੱਛ ਚ ਲੈ ਕੇ ਪਰਨਾ, ਕਹਿੰਦੀ ਭਈਆ ਕਰਨਾ, ਭਈਏ ਬਿਨਾਂ ਨਹੀਂ ਸਰਨਾ।
ਫਿਰ ਦਾਦਕੇ ਪਾਉਂਦੇ ਆ, ਮਾਮੀ ਕੁੜੀ ਨੇ ਸੁੱਥਣ ਸਵਾਈ, ਗੋਡਿਆਂ ਕੋਲੋਂ ਤੰਗ ਨੀ ਵਡਿਆਈਆਂ ਕਰਦੀ, ਪੇਕੇ ਇਹਦੇ ਨੰਗ ਨੀ ਵਡਿਆਈਆਂ ਕਰਦੀ। ਫਿਰ ਉਹ ਕਹਿੰਦੇ ਆ, ਭੂਆ ਕੁੜੀ ਨੇ ਸੁੱਥਣ ਸਮਾਈ, ਨਾਨਕੇ ਫਿਰ ਮੋੜ ਦੇ ਦਿੰਦੇ ਆ ਦਾਦਕਿਆਂ ਨੂੰ।
ਹਾਂਜੀ।
ਵਿੱਚ ਰਖਾਈਆਂ ਸੱਤ ਮੋਰੀਆਂ, ਮੁੰਡੇ ਆਖਦੇ ਹੋਏ, ਮੁੰਡੇ ਆਖਦੇ ਭੂਆ ਦੀਆਂ ਲੱਤਾਂ ਗੋਰੀਆਂ, ਮੁੰਡੇ ਆਖਦੇ, ਐ ਹੁੰਦੀ ਆ। ਫਿਰ ਆ ਵੀ ਫਿਰ ਦਾਦਕੇ ਕਹਿੰਦੇ ਆ, ਅਸੀਂ ਨਾਨਕੇ ਜਾਈਏ ਧਰਤੀ ਪੱਟ ਸੁੱਟੀਏ, ਅਸੀਂ ਨਾਨਕੇ ਜਾਈਏ ਧਰਤੀ ਪੱਟ ਸੁੱਟੀਏ, ਅਸੀਂ ਨਾਨਕੇ ਜਾਈਏ ਧਰਤੀ ਪੱਟ ਸੁੱਟੀਏ।
ਇਹ ਨਹੀਂ ਸੁਣੀ।
ਫਿਰ ਦਾਦਕੇ ਨਾਨਕਿਆਂ ਨੂੰ ਕਹਿ ਦਿੰਦਾ, ਅਸੀਂ ਮੇਲਣਾ ਜਾਈਏ ਧਰਤੀ ਪੱਟ ਸੁੱਟੀਏ। ਫਿਰ ਦਾਦਕੇ ਕਹਿੰਦੇ ਆ, ਲੱਡੂ ਖਾਧੇ ਵੀ ਬਥੇਰੇ, ਲੱਡੂ ਵੰਡੇ ਵੀ ਬਥੇਰੇ, ਅੱਜ ਲੱਗ ਜੂ ਪਤਾ, ਆ ਜਾ ਨੱਚ ਬਰੋਬਰ ਮੇਰੇ, ਅੱਜ ਲੱਗ ਜੂ ਪਤਾ।
ਮੇਰੇ। ਹਾਂ।
ਐਂ ਵੀ ਹੁੰਦਾ ਗਾ। ਜੇ ਮਾਮੀ ਤੈਨੂੰ ਨੱਚਣਾ ਨਹੀਂ ਆਉਂਦਾ, ਇੱਥੇ ਕਾਸ ਤੋਂ ਆਈ ਨੀ, ਭਰੀ ਪਰਾਤ ਤੂੰ ਲੱਡੂਆਂ ਦੀ ਖਾ ਗਈ, ਮੰਗੇ ਹੋਰ ਮਠਿਆਈ ਨੀ ਜਾ ਕੇ ਆਖੇਂਗੀ, ਸ਼ੱਕਾਂ ਪੂਰ ਕੇ ਆਈ ਨੀ ਜਾ ਕੇ ਆਖੇਂਗੀ, ਸ਼ੱਕਾਂ ਪੂਰ ਕੇ ਆਈ ਨੀ ਜਾ ਕੇ ਆਖੇਂਗੀ, ਸ਼ੱਕਾਂ ਪੂਰ ਕੇ ਆਈ ਨੀ ਜਾ ਕੇ ਆਖੇਂਗੀ।
ਚੁੱਲ੍ਹੇ 'ਚ ਲੱਤ ਮਾਰੀ।
ਹਾਂ, ਉਹ ਵੀ ਹੁੰਦੀ ਹੈ ਬੋਲੀ, ਨੱਚਣਾ ਤਾਂ ਹੁਣ ਨੱਚ ਲੈ, ਘਰੇ ਜਾ ਕੇ ਨਾ ਚੁੱਲ੍ਹੇ 'ਚ ਲੱਤ ਮਾਰੀ, ਨੱਚਣਾ ਤਾਂ ਹੁਣ। ਇੱਕ ਇਹ ਵੀ ਹੁੰਦਾ, ਫਿਰ ਨਾਨਕੇ ਵੀ ਪਾ ਦਿੰਦੇ ਆ, ਦਾਦਕੇ ਵੀ। ਨੱਚਣ ਵਾਲੇ ਦੀ ਅੱਡੀ ਨਾ ਰਹਿੰਦੀ, ਗਾਉਣ ਵਾਲੇ ਦਾ ਮੂੰਹ ਨੀ ਬੋਲੀ ਮੈਂ ਪਾਵਾਂ, ਨੱਚ ਗਿੱਧੇ ਵਿੱਚ ਤੂੰ ਨੀ ਬੋਲੀ ਮੈਂ ਪਾਵਾਂ, ਨੱਚ ਗਿੱਧੇ ਵਿੱਚ ਤੂੰ। ਫਿਰ ਆ ਵੀ ਹੁੰਦਾ,
ਹਾਂਜੀ।
ਬਾਹਲੀ ਸੋਹਣੀ ਬੋਲੀ ਹੁੰਦੀ ਆ ਯਾਰ,
ਅੱਛਾ।
ਪਤਾ ਨਹੀਂ ਕੀ ਹੁੰਦਾ, ਭੁੱਲ ਗਈ ਮੈਂ। ਹਾਂ, ਮਾਮੀ ਤੇ ਹੁੰਦੀ ਆ, ਵਿਆਹ ਦੇਖਣ ਨੂੰ ਮਾਮੀ ਆਈ, ਕੰਮ ਭੋਰਾ ਨਾ ਕੀਤਾ, ਬਈ ਸੇਬ ਸੰਤਰੇ ਸਾਰੇ ਖਾ ਗਈ, ਸੇਬ ਸੰਤਰੇ ਸਾਰੇ ਖਾ ਗਈ, ਮੰਗੇ ਹੋਰ ਪਪੀਤਾ, ਡੋਂਗਾ ਬੂੰਦੀ ਦਾ, ਅੰਦਰ ਵੜ ਕੇ ਪੀਤਾ ਡੋਂਗਾ ਬੂੰਦੀ ਦਾ, ਅੰਦਰ ਵੜ ਕੇ ਪੀਤਾ ਨੀ ਡੋਂਗਾ ਬੂੰਦੀ ਦਾ। ਫਿਰ ਜਾਗੋ ਤੇ ਵੀ ਪਾਈ ਜਾਂਦੀ ਹੁੰਦੀ ਆ।
ਹਾਂਜੀ।
ਜਾਗੋ ਤੇ ਵੀ ਮਾਮੀ ਤੇ ਪਾ ਦਿੰਦੇ ਹੁੰਦੇ ਆ। ਆ ਮਾਮੀ ਤੂੰ ਨੱਚ ਮਾਮੀ ਤੂੰ ਦੇ ਦੇ ਸ਼ੌਂਕ ਦਾ ਗੇੜਾ, ਆ ਮਾਮੀ ਤੂੰ ਨੱਚ ਮਾਮੀ ਤੂੰ ਦੇ ਦੇ ਸ਼ੌਂਕ ਦਾ ਗੇੜਾ, ਰੂਪ ਤੇਰੇ ਦੀ ਗਿੱਠ ਗਿੱਠ ਲਾਲੀ ਤੈਥੋਂ ਸੋਹਣਾ ਕਿਹੜਾ, ਰੂਪ ਤੇਰੇ ਦੀ ਗਿੱਠ ਗਿੱਠ ਲਾਲੀ ਤੈਥੋਂ ਸੋਹਣਾ ਗੇੜਾ, ਨੀ ਆ ਜਾ ਨੱਚ ਮਾਮੀ ਦੇ ਦੇ ਸ਼ੌਂਕ ਦਾ ਗੇੜਾ, ਨੀ ਆ ਜਾ ਨੱਚ ਮਾਮੀ ਦੇ ਦੇ ਸ਼ੌਂਕ ਦਾ ਗੇੜਾ, ਨੀ ਅੱਜ ਗਿੱਧੇ ਵਿੱਚ ਨੀ ਤੈਥੋਂ ਉੱਤੇ ਕਿਹੜਾ। ਆ ਵੀ ਹੁੰਦਾ।
ਹਾਂਜੀ।
ਦੇਖ ਮਾਮੇ ਆ ਕੇ ਨੱਚਦੀ ਮਾਮੀ ਨੂੰ ਦੇਖ ਮਾਮੇ ਆ ਕੇ, ਇਹ ਵੀ ਹੁੰਦਾ।
ਦੇਖ ਨੱਚ।
ਐ ਹੁੰਦੀ ਆ, ਗਿੱਧੇ ਦੇ ਵਿੱਚ ਮਾਮੀ ਆਈ ਹਾਰ ਸ਼ਿੰਗਾਰ ਲਗਾ ਕੇ, ਪਹਿਲਾਂ ਪਾਉਂਦੀ ਨੂੰ ਦੇਖ ਮਾਮਿਆਂ ਆ ਕੇ, ਪਹਿਲਾਂ ਪਾਉਂਦੀ ਨੂੰ ਦੇਖ ਮਾਮਿਆਂ ਆ ਕੇ, ਪਹਿਲਾਂ ਪਾਉਂਦੀ ਨੂੰ ਦੇਖ ਮਾਮਿਆਂ ਆ ਕੇ, ਐ ਹੁੰਦਾ। ਫਿਰ ਇਹ ਵੀ ਹੁੰਦਾ, ਗਿੱਧੇ ਦੇ ਵਿੱਚ ਭੂਆ ਆਈ ਹਾਰ ਸ਼ਿੰਗਾਰ ਲਗਾ ਕੇ, ਪਹਿਲਾਂ ਪਾਉਂਦੀ ਨੂੰ ਦੇਖ ਲੈ ਫੁੱਫੜਾ ਆ ਕੇ। ਐ ਹੁੰਦੀਆਂ ਨੇ ਬੋਲੀਆਂ। ਹੋਰ ਆ ਦੇਖ।
ਹਾਂਜੀ। ਮੇਰੇ ਤੇ।
ਮਾਮੀ ਕੁੜੀ ਨੂੰ ਵੇਚ ਕੇ ਅਸੀਂ ਹੀਰੋ ਹਾਂਡਾ ਲੈਣਾ, ਬੜਾ ਹੀ ਚਿੱਤ ਲੋਚਦਾ ਬਸ ਇੱਕੋ ਝੂਟਾ ਲੈਣਾ, ਬੜਾ ਹੀ ਚਿੱਤ ਲੋਚਦਾ ਬਸ ਇੱਕੋ, ਬਸ ਇੱਕੋ, ਬਸ ਇੱਕੋ ਝੂਟਾ ਲੈਣਾ।
ਹਾਂਜੀ। ਕੋਈ ਝੂਟਾ ਲੈਣਾ।
ਦੇਖ ਲਓ ਬਾਈ, ਜੇ ਇਹਦੀ ਕੋਟੀ ਦੇਖ ਲਓ, ਮੈਂ ਇਹਨੂੰ ਗਿਫਟ ਕੀਤੀ ਆ। ਮੇਰੀ ਕੋਟੀ ਸੋਹਣੀ ਆ? ਵੀਰਪਾਲ ਦੀ ਕੋਟੀ ਵੀ ਦੱਸ ਦਿਓ।
ਇਹ ਵੀ ਸੋਹਣੀ ਹੈ।
ਠੀਕ ਆ ਨਾ? ਇੱਕ ਹੋਰ ਵੀ ਹੁੰਦੀ ਆ ਵੀਰਪਾਲ ਬੋਲੀ, ਹੋਰ ਵੀ ਹੁੰਦੀ ਆ ਇੱਕ, ਪਤਾ ਨਹੀਂ ਕੀ ਨਾਮ ਸੀ ਉਹਦਾ ਬੋਲੀ ਦਾ। ਨਾਨਕਿਆਂ ਦਾਦਕਿਆਂ ਦੀ ਹੁੰਦੀ ਆ।
ਇੱਕ ਉਹ ਨੀ ਕਹਿੰਦੇ ਕਿ ਨਾਲ ਜਵਾਕਾਂ ਦੀ ਵੰਡ ਵੀ ਲਿਆਈ।
ਹਾਂ, ਨਹੀਂ ਨਾ, ਨਹੀਂ ਨਹੀਂ ਨਹੀਂ। ਨਾਨਕੇ ਉਸ ਪਿੰਡੋਂ ਆਏ ਜਿੱਥੇ ਕਿੱਕਰ ਵੀ ਨਾ, ਇਹਨਾਂ ਦੇ ਬਾਂਦਰਾਂ ਵਰਗੇ ਮੂੰਹ, ਪੈਰੀਂ ਛਿੱਤ, ਨਹੀਂ ਨਹੀਂ ਨਹੀਂ, ਇਹਨਾਂ ਦੇ ਛੱਜਾਂ ਵਰਗੇ ਪੈਰ, ਪੈਰੀਂ ਛਿੱਤਰ ਵੀ ਨਾ। ਇੱਕ ਹੋਰ ਹੁੰਦੀ ਆ, ਨਾਨਕੇ ਉਸ ਪਿੰਡੋਂ ਆਏ ਜਿੱਥੇ ਤੂਤ ਵੀ ਨਾ, ਇਹਨਾਂ ਦੀ ਬਾਂਦਰਾਂ ਵਰਗੀ ਬੁੱਥੀ ਉੱਤੇ ਰੂਪ ਵੀ ਨਾ। ਆਹ ਹੁੰਦੀ ਆ।
ਹਾਂਜੀ।
ਇੰਨੀਆਂ ਹੁੰਦੀਆਂ ਨੇ ਬਾਈ ਬੋਲੀਆਂ, ਦੇਖ ਲਓ ਨਾਨਕਿਆਂ ਦਾਦਕਿਆਂ ਤੇ ਹੈ। ਡੈ ਗਹਿ ਗੱਡਵੀਆਂ, ਗਹਿ ਗੱਡਵੀਆਂ, ਉਹ ਡਿੱਗੂਗਾ, ਉਹ ਡਿੱਗੂਗਾ।
ਬੇ। ਹਾਂਜੀ।
ਤਾਰ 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 ਇਹਨਾਂ ਨਾਨਕਿਆਂ ਨੂੰ ਘੋਟਣਿਆਂ ਦੀ ਮਾਰ, ਇਹਨਾਂ ਨਾਨਕਿਆਂ ਘੋਟਣਿਆਂ ਦੀ ਮਾਰ। ਇਹ ਵੀ ਹੁੰਦਾ, ਇਹਨਾਂ ਨਾਨਕਿਆਂ ਨੂੰ ਕੱਢੋ ਦਲਾਨੋਂ ਬਾਹਰ, ਇਹਨਾਂ ਨਾਨਕਿਆਂ ਨੂੰ ਘੋਟਣਿਆਂ ਦੀ ਮਾਰ।
ਹਾਂਜੀ।
ਐ ਹੁੰਦਾ ਗਾ। ਤਾਰ ਤਾਰ ਵੀ ਹੁੰਦਾ, ਇੱਕ ਹੋਰ ਚੀਜ਼ ਵੀ ਹੁੰਦੀ ਆ, ਮੈਂ ਭੁੱਲ ਗਈ, ਪਤਾ ਨਹੀਂ ਕਿਹੜੀ ਸੀ, ਕਿਹੜੀ ਬੋਲੀ ਸੀ, ਮੈਂ ਭੁੱਲ ਜਾਂਦੀ ਹਾਂ, ਯਾਦ ਕਰਦੀ ਹਾਂ, ਹੌਲੀ ਹੌਲੀ ਯਾਦ ਕਰ ਰਹੀ ਹਾਂ। ਗਾਈਜ਼ ਮੇਰੇ ਬੋਲੀ ਯਾਦ ਆ ਗਈ, ਗਾਈਜ਼ ਮੇਰੇ ਬੋਲੀ ਯਾਦ ਆ ਗਈ। ਉਹ ਤੇਲੀ ਦੇ ਘਰ ਚੋਰੀ ਹੋ ਗਈ, ਤੇਲੀ ਦੇ ਘਰ ਚੋਰੀ, ਚੋਰੀ ਹੋ ਗਈ ਰੂੰ ਨੀ ਜੈ ਵੱਡੀ ਦੀਏ, ਵਿੱਚ ਸੁਣੀ ਦੀ ਤੂੰ। ਇੱਕ ਹੁੰਦਾ, ਤੇਲੀ ਦੇ ਘਰ ਚੋਰੀ ਹੋ ਗਈ, ਚੋਰੀ ਹੋ ਗਿਆ ਤੇਲ ਨੀ ਜੈ ਵੱਡੀ ਦਿਓ, ਵਿੱਚੇ ਨਾਨਕਾ ਮੇਲ ਨੀ ਜੈ ਵੱਡੀ ਦਿਓ, ਵਿੱਚੇ ਨਾਨਕਾ ਮੇਲ ਨੀ ਜੈ ਵੱਡੀ ਦਿਓ।
ਉਹ ਵੀ ਇਹ ਵੀ
ਫਿਰ ਹੁੰਦਾ, ਵਪਾਰੀ ਦੇ ਘਰ ਚੋਰੀ ਹੋ ਗਈ, ਚੋਰੀ ਹੋ ਗਏ ਡੰਗਰ
ਹਾਂਜੀ।
ਨੀ ਜੈ ਵੱਡੀ ਦਿਓ, ਵਿੱਚੇ ਸੁਣੀ ਦਾ ਪਤਾ ਨਹੀਂ ਯਾਰ ਕੀ ਹੁੰਦਾ। ਨਹੀਂ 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 ਨਹੀਂ, ਆ ਐ ਹੁੰਦਾ, ਉਹ ਕੀ ਕਹਿੰਦੇ ਹੁੰਦੇ ਆ ਕੱਪੜੇ ਵਾਲੀ ਦੁਕਾਨ ਨੂੰ?
ਕੱਪੜੇ ਦੀ ਦੁਕਾਨ ਨੂੰ ਤਾਂ ਕੱਪੜੇ ਦੀ ਦੁਕਾਨ ਹੀ ਕਹਿੰਦੇ।
ਨਹੀਂ ਨਹੀਂ, ਪਤਾ ਨਹੀਂ ਕੀ ਕਹਿੰਦੇ ਹੁੰਦੇ ਆ ਯਾਰ। ਘਰ ਚੋਰੀ ਹੋ ਗਈ, ਚੋਰੀ ਹੋ ਗਿਆ ਪਜਾਮਾ ਨੀ ਜੇ ਵੱਡੀ ਦਿਓ, ਵਿੱਚੇ ਸੁਣੀ ਦਾ ਮਾਮਾ। ਹਾਂ, ਸੁਨਿਆਰਾਂ ਦੇ ਘਰ ਚੋਰੀ ਹੋ ਗਈ, ਚੋਰੀ ਹੋ ਗਈ ਗਾਨੀ ਨੀ ਜੈ ਵੱਡੀ ਦਿਓ, ਪਿੱਛੇ ਸੁਣੀ ਦੀ ਮਾਮੀ ਨੀ ਜੈ ਵੱਡੀ ਦਿਓ। ਹਾਂ, ਯੈਸ। ਫਿਰ ਇੱਕ ਹੋਰ ਵੀ ਹੁੰਦੀ ਆ,
ਕਿਹੜੀ?
ਮਾਮੇ ਚਾਚੇ ਬਾਹਲੀਆਂ ਹੁੰਦੀਆਂ ਨੇ, ਕਾਫੀ ਸਾਰੇ ਹੁੰਦੇ ਆ। ਹਾਂ, ਮਾਮੇ ਪਾਉਂਦੇ ਹੁੰਦੇ ਆ, ਮਾਮੇ ਪਾਉਂਦੇ ਹੁੰਦੇ ਆ। ਸੇਠਾਂ ਦੇ ਘਰ ਚੋਰੀ ਹੋ ਗਈ, ਚੋਰੀ ਹੋ ਗਿਆ ਘਿਓ, ਨੀ ਜੇ ਵੱਢੀ ਦਿਓ, ਵਿੱਚੇ ਮੁੰਡੇ ਦਾ ਪਿਓ ਜਾਂ ਵਿੱਚੇ ਕੁੜੀ ਦਾ ਪਿਓ, ਨੀ ਜੇ ਵੱਢੀ ਦਿਓ, ਐਂ ਸੁਣੀਦਾ ਹੁੰਦਾ। ਅੱਜ ਤੁਸੀਂ ਮੇਰੇ ਨਾਲ ਮੈਚਿੰਗ ਕਿਉਂ ਕਰੀ ਫਿਰਦੇ ਹੋ? ਮੰਮਾ ਨਾਲ ਮੈਚਿੰਗ ਕਿਉਂ ਕੀਤੀ ਹੈ? ਇੱਧਰ ਦੇਖੋ, ਜੁਝਾਰ ਸਿੰਘ ਜੀ ਦਾ ਆ ਰਿਹਾ ਹੈਪੀ ਬਰਥਡੇ ਜਲਦੀ। ਕਿਉਂ ਮੈਚਿੰਗ ਕੀਤੀ? ਨਹੀਂ, ਇਹ ਨਾ ਲਵਾ ਪੁੱਤ, ਇਹ ਨਹੀਂ ਚੱਲਣੀ। ਆਈ, ਦੇਖੀ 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 ਦੇਖੀ।
ਚੁੰਨੀ ਤੇ।
ਦੇਖ ਲਾ, ਵੱਡਾ ਹੋਇਆ ਵੀ ਕੁੱਟਿਆ ਕਰੂ ਮੈਨੂੰ ਲੱਗਦਾ ਮੈਨੂੰ ਗੰਦਾ ਬੱਚਾ। ਜੁਝਾਰ, ਮੰਮਾ ਦੇ ਬਾਲ ਛੱਡ, ਛੱਡ ਮੰਮਾ ਦੇ ਬਾਲ ਪੈਣਗੀਆਂ ਫਿਰ। ਸੌਂ ਜਾ ਪੁੱਤ, ਸੌਂ ਜਿਆ ਕਰ। ਕਿਹਦੇ ਕਿਹਦੇ ਜਵਾਕ ਐਂ ਕਰਦੇ ਬਈ, ਸੌਂਦੇ ਨਹੀਂ ਤੇ ਸੌਂਦੇ ਸੌਂਦੇ ਉੱਠ ਖੜਦੇ ਆ। ਸਾਡਾ ਜਵਾਕ ਸਾਡੇ ਨਾਲ ਬਹੁਤ ਐਂ ਕਰਦਾ, ਇਹ ਸੌਂਦਾ ਸੌਂਦਾ ਉੱਠ ਖੜਦਾ ਗਾ। ਬੜਾ ਖਰਾਬ ਆ। ਜਾਂ ਕਹੂਗਾ ਵੀ ਮੈਨੂੰ ਥੱਲੇ ਛੱਡ ਦੋ ਬਸ, ਵੀ ਮੈਂ ਥੱਲੇ ਘੁੰਮਦਾ ਫਿਰੂੰਗਾ। ਮੈਂ ਨਹੀਂ ਛੱਡਦੀ ਥੱਲੇ ਬਿੱਲੀ। ਜਾਂ ਬਸ ਟੋਪੀ ਚਲਾ ਕੇ ਮਾਰੂਗਾ। ਆਹ ਟੋਪੀ ਤਾਂ ਚਲੋ ਲੈਣੀ ਨਹੀਂ ਹੈਗੀ, ਨਹੀਂ ਟੋਪੀ ਚਲਾ ਕੇ ਮਾਰੂਗਾ, ਟੋਪੀ ਨਹੀਂ ਲੈਂਦਾ। ਲੈ ਲਓ ਬਈ ਮਿੱਤਰੋ, ਰਿੱਕੀ ਅੱਜ ਮੈਂ ਇਹਨਾਂ ਨੂੰ ਬੋਲੀਆਂ ਸੁਣਾਈਆਂ ਨਾਨਕੇ ਦਾਦਕੇ ਵਾਲੀਆਂ ਬਾਹਲੀਆਂ।
ਫੇਰ?
ਬਹੁਤ ਸੁਣਾਈਆਂ ਇਹਨਾਂ ਨੂੰ ਬੋਲੀਆਂ ਅੱਜ। ਕਹਿੰਦੇ ਦੀਦੀ ਤੁਹਾਨੂੰ ਇੰਨੀਆਂ ਬੋਲੀਆਂ ਆਉਂਦੀਆਂ।
ਹੁਣ ਤਾਂ ਇਹ ਸਪੈਸ਼ਲ ਮੈਂ ਸੱਦ ਕੇ ਲੈ ਕੇ ਜਾਂਦੇ।
ਹਾਂ, ਮੈਂ ਇਹੀ ਗੱਲ ਦੱਸੀ ਸੀ ਵੀ ਸਪੈਸ਼ਲ ਵਿਆਹ ਤੇ ਬੁਲਾ ਕੇ ਲੈ ਕੇ ਜਾਂਦੇ ਹੁੰਦੇ ਸੀ ਕਿ ਮੈਨੂੰ। ਲਓ ਇਹ ਸਮਾਨ ਪੈਕ ਕਰ ਲਿਆ, ਹੁਣ ਆਪਾਂ ਬਾਜ਼ਾਰ ਦੇ ਕਰਕੇ ਆਉਣੇ ਆ ਕੰਮ। ਤੇ ਜਾਂਦੇ ਜਾਂਦੇ ਫਿਰ ਇੱਕ ਬੋਲੀ ਸੁਣਾ ਦਾਂ ਰਿੱਕੀ ਮੈਂ? ਦੋ ਸੁਣਾ ਦਾਂ ਕਿ ਇੱਕ ਸੁਣਾ ਦਾਂ? ਓਏ ਵੀਰਪਾਲ, ਇੱਕ ਹੋਰ ਹੁੰਦੀ ਆ ਲੈ ਗਿੱਧੇ ਚ ਪਾਉਣ ਵਾਲੀ, ਊਰੀ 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 ਨੱਚਦੀ ਕਾਹਤੋਂ ਨੀ ਕੀ ਮਾਲਕ ਨੇ ਘੂਰੀ।
ਹਾਂਜੀ।
ਆ ਵੀ ਹੁੰਦੀ ਆ, ਊਰੀ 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 ਇਹ ਦਿਨ ਸ਼ਗਨਾਂ ਦੇ ਨੱਚ ਨੱਚ ਹੋ ਜਾ ਦੂਰੀ, ਇਹ ਵੀ ਹੁੰਦੀ ਆ। ਯਾਰ ਆ ਦੇਖੀ ਦੇਖੀ ਦੇਖੀ, ਲੈ ਲੈ ਮੇਰੀ ਲੱਤ ਹੀ ਫੜੀ ਜਾਊਗਾ ਹੁਣ, ਬਹੁਤ ਖਰਾਬ ਬੱਚਾ। ਰਿੱਕੀ ਚੱਲੀਏ ਆਪਾਂ, ਪਾਰਸਲ ਵੀ ਰੱਖਣਾ, 4 ਦਿਨ ਹੋ ਗਏ ਆਹ ਵਾਲਾ।
ਕੱਚ ਰੱਖਣਾ ਦੱਸ।
ਹੈਂ?
ਮੈਂ ਵੀਡੀਓ ਭਾਲੀ ਜਾਣਾ ਬਸ ਲਾ।
ਨਹੀਂ, ਮੈਂ ਤੇਰੇ ਤੇ ਬੋਲੀ ਪਾ ਦੇਣੀ ਆ।
ਕਿਹੜੀ?
ਹੋਰਾਂ ਦੇ ਤਾਂ ਨਾਭੀ ਪੱਗਾਂ, ਹੋਰਾਂ ਦੇ ਤਾਂ ਨਾਭੀ ਪੱਗਾਂ, ਫਿੱਕੀ ਗੁਲਾਬੀ ਤੇਰੇ ਵੇ ਜਾਦੂ ਕਰ ਦੂੰਗੀ, ਮਗਰ ਫਿਰੇਗਾ ਮੇਰੇ। ਜਾਦੂ ਵਾਲਾ ਹੀ ਕੰਮ ਹੋਇਆ ਪਿਆ ਹੁਣ, ਹੋਰ ਤਾਂ ਕੋਈ ਗੱਲ ਹੀ ਨਹੀਂ ਰਹੀ। ਜਾਂ ਇੱਕ ਹੋਰ ਪਾ ਦੂੰ, ਘਨੇਰੀਆਂ ਘਨੇਰੀਆਂ ਘਨੇਰੀਆਂ, ਆਹ ਪੱਗ ਨਾ ਬੰਨ੍ਹ ਵੇ ਤੈਨੂੰ ਨਜ਼ਰਾਂ ਲੱਗਣਗੀਆਂ ਮੇਰੀਆਂ।
ਚਲ।
ਅੱਗਾ ਤੂੰ ਮੈਨੂੰ ਕਹਿ ਦੀਂ ਫਿਰ।
ਆਹ ਪੱਗ ਬੰਨ੍ਹ ਲੈਣ ਦੇ ਸਾਡੇ ਉਹਦੇ ਵਿੱਚ।
ਬਾਗ ਵਿੱਚ ਮਿਰਚਾਂ ਬਥੇਰੀਆਂ।
ਠੀਕ ਆ।
ਆ ਜਾਓ, ਚਲੋ ਖੜੇ ਹੋ, ਉੱਠੋ ਉੱਠੋ, ਕੰਮ ਕਰੀਏ। ਇੱਕ ਬੋਲੀ ਹੋਰ ਯਾਦ ਆ ਗਈ, ਨੀ ਮਾਣੇ ਤੂੰ ਨੱਚ ਮਾਣੇ ਤੂੰ ਦੇ ਦੇ ਸ਼ੌਂਕ ਦਾ ਗੇੜਾ।
ਠੀਕ ਹੈ।
ਜੇ ਤੈਨੂੰ ਧੁੱਪ ਲੱਗਦੀ ਲੈ ਲੈ ਚਾਦਰਾਂ ਮੇਰਾ। ਹਾਂ,
ਤੈਨੂੰ ਨੱਚਦੀ ਨੂੰ ਰਿੱਕੀ ਮਾਰਦਾ ਗੇੜਾ, ਤੈਨੂੰ ਨੱਚਦੀ ਨੂੰ ਰਿੱਕੀ ਮਾਰਦਾ ਗੇੜਾ, ਦੇਖ ਕੇ ਨੱਚਦੀ ਨੂੰ ਹਾਏ ਹਾਏ ਬੱਲੇ ਬੱਲੇ ਹਾਏ ਹਾਏ।
ਇਹ ਕੀ ਆ? ਆ ਕੀ ਆ? ਤੈਨੂੰ ਨੱਚਦੀ ਨੂੰ ਵਿੱਕੀ ਮਾਰਦਾ ਕਿਹੜਾ ਕੀ ਆ?
ਮੈਂ ਨਹੀਂ, ਮੈਂ ਤੈਨੂੰ ਸੌਣ ਵਾਸਤੇ ਪਾਈ ਆ, ਉੱਠ ਜਾ ਵੜਸ ਖੜਾ ਹੋ ਰਿੱਕੇ ਜੋ ਮੈਂ। ਚਲੋ ਖੜੇ ਹੋ। ਦੁਕਾਨ ਤੇ ਆਏ ਸੀਗੇ, ਫੇਰ ਜਾ ਰਹੇ ਆ।
ਹਾਂ, ਹੋਰ ਆ ਜਾ, ਹੋਰ ਆ ਜਾ।
ਹੈਂ, ਹੁਣ ਪੀਕੋ ਕਰਨੀ ਦੇ ਕੇ ਆਉਣੀ ਆ। ਜੁਝਾਰ ਦੀਆਂ ਅਸੀਂ ਦੋ ਟੋਪੀਆਂ ਵੀ ਲਿਆਏ, ਇਹ ਕੰਮ ਵੀ ਕਰ ਲਿਆ ਅੱਜ ਅਸੀਂ, ਟੋਪੀਆਂ ਵੀ ਲਿਆਏ ਜੁਝਾਰ ਦੀਆਂ ਦੋ। ਤੇ ਹੁਣ ਫਿਰ ਜਾਂਦੇ ਆ ਸ਼ਾਇਦ ਮੈਂ ਗੱਡੀ ਤੇ ਆਣਾ, ਗੱਡੀ ਤੇ ਮੈਂ ਕਿਹਾ ਗੱਡੀ ਤੇ ਜਾਣਾ, ਗੱਡੀ ਤੇ ਜਾਵਾਂਗੇ ਹੁਣ।
ਹਾਂ, ਤੇਰਾ ਫੋਨ ਨਹੀਂ ਨਾ ਚਾਰਜ,
ਚਲੋ ਠੀਕ, ਓਕੇ ਓਕੇ। ਆਹੋ ਲੈ ਲੈ ਦੱਸ, ਸਕੂਟੀ ਤੇ ਦੱਸੋ ਕਿਹੜਾ ਫੋਨ ਚਲਾਉਣਾ ਸੀ ਤੁਸੀਂ, ਦੱਸਿਓ।
3% ਰਹਿ ਗਿਆ। ਮੈਂ ਬੰਦ ਬੁੰਦ ਹੋ
ਫੋਨ ਤਾਂ ਮੇਰਾ ਵੀ ਨਹੀਂ ਚਾਰਜ।
ਮੈਂ ਗੱਡੀ ਠੰਡ ਜੀ ਲੱਗੀ ਜਾਂਦੀ ਗੱਡੀ ਦੀ। ਚੱਲ
ਚਲੋ ਕੋਈ ਗੱਲ ਨੀ, ਗੱਡੀ ਤੇ ਚੱਲਦੇ।
ਮੇਰੀ ਗੱਲ ਸੁਣੀ, ਆ ਕੇ ਰੋਲ ਖਾਏ ਆਉਣੇ ਆ ਜਾ।
ਹਾਂਜੀ, ਰੋਲ ਹਾਂਗਕਾਂਗ ਵਾਲਿਆਂ ਦਾ ਮੇਰਾ ਮਨ ਨਹੀਂ ਕਰਦਾ, ਹਾਂਗਕਾਂਗ ਵਾਲਿਆਂ ਦਾ।
ਹਾਂ, ਬਹੁਤ ਵਧੀਆ ਹੁੰਦਾ ਹੈ। ਹੋਰ ਕਿਹਦੇ ਖਾਣਾ?
ਗਾਈਜ਼ ਮੈਨੂੰ ਮਫਲਰ ਦੱਸਿਓ ਕਿੱਦਾਂ ਦਾ ਲੱਗਿਆ ਤੁਹਾਨੂੰ ਸਾਰਿਆਂ ਨੂੰ ਮੇਰਾ। ਤੇ ਫਿਰ ਗੱਡੀ 'ਚ ਬਹਿ ਗਿਆ, ਇੱਕ ਅੱਧੀ ਬੋਲੀ ਹੋਰ ਹੋ ਜੇ। ਇਸ ਤਰੀਕੇ ਨਾਲ ਸਾਰਾ ਵਲੌਗ ਦੇਖਿਆ ਕਰਨਗੇ ਆਪਣੇ ਗਾਈਜ਼।
ਹਾਂ, ਪਹਿਲਾਂ ਟਿੱਕੀਆਂ ਉਹ ਕਰ,
ਗਾਈਜ਼ ਆਪਣਾ ਸਾਰਾ ਵਲੌਗ ਦੇਖਿਆ ਕਰਨਗੇ ਇਸ ਤਰੀਕੇ ਨਾਲ, ਠੀਕ ਹੈ।
ਟਿੱਕੀਆਂ ਕਹੀ ਪਹਿਲਾਂ ਪੰਜ
ਹਾਂ, ਕਿੰਨੀਆਂ ਕਹਾਂ ਟਿੱਕੀਆਂ? ਪੰਜ।
ਪੰਜ।
ਲੋ ਬਈ, ਕਹਿਤਾ ਵੀਰੇ ਹੋਰਾਂ ਨੂੰ ਪੰਜ, ਵੀਰੇ ਹੋਰਾਂ ਨੂੰ ਕਹਿਤਾ ਵੀ ਪੰਜ ਟਿੱਕੀਆਂ ਫੜਾਇਆ ਓ ਭਾਈ। ਦੁਕਾਨ ਤੇ ਕੁੜੀਆਂ ਨੂੰ ਲੱਗੀ ਆ ਭੁੱਖ। ਤੇ ਰਿੱਕੀ ਆਪਾਂ ਮਸ਼ੀਨ ਲਿਆਉਣੀ ਸੀ।
ਓ ਨੋ, ਉਹ ਕਹਿੰਦੀ ਜੈਕ ਦੀ ਲਿਆਉਣੀ ਆ, ਕਿਹੜੀ ਲਿਆਉਣੀ ਆ?
ਓ ਮਾਈ ਗॉड, ਫੋਨ ਉਹ ਤਾਂ ਕਹਿੰਦੀ ਚਾਹੇ ਉਹਦੇ ਕੋਲ ਉੱਥੇ ਤਾਂ ਜੈਕ ਦੀ ਹੋਈ ਸੀ ਕੁੜੀ ਕੋਲ,
ਫਿਰ ਜੈਕ ਹੀ ਚਲਾਉਣ ਦੇ ਉਹਨੂੰ, ਦੂਜੀ ਕੁੜੀ ਦੂਜੀ ਚਲਾ ਲੂਗੀ।
ਵੀ ਅੰਬਰੇਲਾ ਲੈ ਆਈਏ,
ਨਹੀਂ, ਹੁਣ ਅੰਬਰੇਲਾ ਕੌਣ ਚਲਾਊ? ਚਲਾ ਲੂ ਅੰਬਰੇਲਾ ਵੀ ਕੀ ਨਾ, ਜਿਹੜੀ ਪਹਿਲਾਂ ਜੈਕ ਚਲਾਉਂਦੀ ਆ ਉਹ ਐ ਤਾਂ।
ਵੀਰਪਾਲ ਚਲਾ ਲੂ ਅੰਬਰੇਲਾ। ਨਹੀਂ ਨਹੀਂ, ਐ ਕੋਈ ਚੱਕਰ ਨਹੀਂ। ਉਹ ਖੰਘ ਹੋ ਗਈ, ਖੰਘ ਹੋ ਗਈ। ਚਲੋ ਬਈ ਚੱਲੀਏ। ਕਹਿੰਦੇ ਹੋਰਾਂ ਨੇ ਦਿੱਤੀਆਂ ਕੱਲੀਆਂ ਸਲਾਮੀਆਂ,
ਹੋਰਾਂ ਨੇ ਦਿੱਤੀਆਂ ਕੱਲੀਆਂ ਸਲਾਮੀਆਂ,
ਤੁਸੀਂ ਭਰੀ ਐ ਸ਼ੱਕ ਨਾਨਕਿਓ,
ਤੁਸੀਂ ਭਰੀ ਐ ਸ਼ੱਕ ਨਾਲ,
ਤੁਹਾਡਾ ਨੱਚਣੇ ਦਾ ਹੱਕ ਨਾਨਕਿਓ।
ਤੁਹਾਡਾ ਨੱਚਣੇ ਦਾ ਹੱਕ ਨਾਲ।
ਠੀਕ ਹੈ, ਇਹ ਸੀਗੀਆਂ ਨਾਨਕੇ ਦਾਦਕਿਆਂ ਦੇ ਭਾਈ ਬੋਲੀਆਂ ਅੱਜ, ਜਿੰਨੀਆਂ ਵੀ ਆਉਂਦੀਆਂ ਸੀ ਆਪਾਂ ਤੁਹਾਡੇ ਨਾਲ ਸ਼ੇਅਰ ਕੀਤੀਆਂ।
ਠੀਕ ਆ। ਹਾਂ, ਯੈਸ,
ਉਮੀਦ ਕਰਦੀ ਹਾਂ ਮੈਂ ਤੁਹਾਨੂੰ ਸਾਰਿਆਂ ਨੂੰ ਬੋਲੀਆਂ ਪਸੰਦ ਆਈਆਂ ਹੋਣਗੀਆਂ, ਠੀਕ ਹੈ, ਵਧੀਆ ਲੱਗੀਆਂ ਹੋਣਗੀਆਂ। ਨੈਕਸਟ ਤੁਹਾਨੂੰ ਕਿਵੇਂ ਦੀਆਂ ਬੋਲੀਆਂ ਚਾਹੀਦੀਆਂ ਨੇ ਦੱਸ ਦਿਓ।
ਵਲੌਗ ਸ਼ੇਅਰ ਕਰਿਆ ਕਰੋ,
ਵਲੌਗ ਸ਼ੇਅਰ ਜ਼ਰੂਰ ਕਰਿਆ ਕਰੋ ਵੱਧ ਤੋਂ ਵੱਧ,
ਕਿਉਂਕਿ ਜੇ ਸਾਡਾ ਚੱਲੂਗਾ ਫਿਰ ਸਾਨੂੰ ਮੋਟੀਵੇਸ਼ਨ ਮਿਲੂ, ਨਹੀਂ ਅਸੀਂ ਬੰਦ ਕਰ ਦਾਂਗੇ, ਚੈਨਲ ਬੰਦ ਕਰ ਦੇਣਾ ਨਹੀਂ ਫਿਰ।
ਮੋਟੀਵੇਸ਼ਨ ਮਿਲੂਗੀ। ਨਹੀਂ ਸਾਨੂੰ ਕੋਈ ਮੋਟੀਵੇਸ਼ਨ ਨਹੀਂ ਤਾਂ ਰਿੱਕੀ ਨੇ ਕਿਹਾਗਾ ਵੀ ਉਹਨਾਂ ਨੇ ਚੈਨਲ
ਹਾਂ, ਫਿਰ ਕਿਆ ਫਾਇਦਾ ਐਵੇਂ ਮੱਥਾ ਮਾਰਨ ਦਾ?
ਕਿਆ ਫਾਇਦਾ ਯਾਰ, ਕੀ ਗੱਲ ਕਰਦਾ ਆ ਭਾਈ।
ਕਿਆ ਗੱਲ ਕਰਦਾ ਯਾਰ, ਫਿਰ ਕਿਆ ਫਾਇਦਾ ਯਾਰ ਮੱਥਾ ਮਾਰਨ ਦਾ ਯਾਰ।
ਹਾਂ ਬਸ ਆਹੀ ਗੱਲ ਹੈ, ਇਹੀ ਦੋ ਤਿੰਨ ਰੀਜ਼ਨ ਨੇ। ਪਲੀਜ਼ ਰਿਕੁਐਸਟ ਆ ਤੁਹਾਨੂੰ, ਜ਼ਰੂਰ ਸ਼ੇਅਰ ਕਰਿਆ ਕਰੋ।
ਯੈਸ,
ਠੀਕ ਹੈ ਜੀ, ਤੇ ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਕਮੈਂਟ ਕਰਕੇ ਦੱਸਿਓ ਅੱਗੇ ਨੈਕਸਟ ਆਪਾਂ ਕਿਹੜਾ ਬਣਾਈਏ ਵਲੌਗ।
ਸ਼ੇਅਰ ਕਰ ਦਿਓ।
ਠੀਕ ਹੈ, ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ।
ਡੇਲੀ ਵਲੋਗਿੰਗ ਤਾਂ ਆਉਂਦੀ ਰਹੂਗੀ।
ਡੇਲੀ ਵਲੌਗਿੰਗ ਆਈ ਆਉਂਦੀ ਰਹੂਗੀ। ਠੀਕ ਹੈ ਜੀ, ਓਕੇ ਜੀ, ਬਾਏ ਬਾਏ, ਟਾਟਾ, ਮਿਲਦੇ ਹਾਂ ਕੱਲ ਨੂੰ ਨੈਕਸਟ ਵਲੌਗ ਦੇ ਵਿੱਚ।